गुड आफ्टरनून जी आज ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ 마ੜੇ ਅਨਸਰਾਂ ਦੇ ਖਿਲਾਫ ਨਸ਼ਾ ਤਸਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟਰਸ਼ਨ ਕਰਨ ਵਾਲੇ ਸੁਪੋਲਡ ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇ ਚ ਇੱਕ ਐਕਸਟੋਰਸ਼ਨ ਗੈਂਗ ਫਿਰੋਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦਾ ਲੀਡਰਸ਼ਿਪ ਆਫ ਆਰ ਐਸਪੀਡੀ ਸੰਦੀਪ ਬਟੇਰਾ ਜੀ ਡੀਐਸਪੀਡੀ ਅਰੁਣ ਮੁੰਡਲ ਸੀਆਈਏ ਫਰੀਦਕੋਟ ਇਨਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮਾਂ ਨੇ ਪਿਛਲੇ 2-3 ਦਿਨ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਪੁੱਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇ ਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਜੋ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਨੇ ਜਿਹੜੇ ਟਫ ਹੁੰਦੇ ਆ ਕ੍ਰੈਕ ਕਰਨ ਉਹ ਚ ਵੀ ਬਹੁਤ ਚੰਗਾ ਇਨਕਾਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾਹੀਂ ਇਨੋ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟਸ 'ਚ ਜਿਹੜੀ-ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਆਲਟੀਮੇਟਲੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ केशव कुमार उर्फ शैंटी संदीप कुमार उर्फ सोमा और एक येदे 17 ਸਾਲਾ ਦਾ ਵੀ ਮੁੰਡਾ ਹੈਗਾ ਜਿਹਦੀ ਅਸੀਂ ਆਈਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਸ ਕਰ ਰਹੇ ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ ਜੀ ਇੰਟਰਸਟਿੰਗ ਜਿਹੜੀ ਗੱਲ ਆਈ ਹੈ ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉਥੇ ਇਹ ਜੈਤੋ ਗਏ ਔਰ ਜਿਹੜੇ ਇਹ ਫਲੈਕਸ ਬੋਰਡ ਲੱਗੇ ਹੁੰਦੇ ਨੇ ਦੁਕਾਨਾਂ ਦੇ ਉਥੇ ਮੋਬਾਈਲ ਨੰਬਰਸ ਲਿਖੇ ਹੋਨੇ ਉਥੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ 10-12 ਬੰਦਿਆਂ ਨੂੰ ਫਿਰੋਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇੱਕ ਐਕਾਜੀਸੀ ਲੋਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰ ਦੇ। ਯਾਨੀ ਇਹਨਾਂ ਦਾ ਪੂਰਾ ਇਹ ਮੰਤਵ ਸੀ ਕਿ ਇਲਾਕੇ 'ਚ ਇੱਕ ਭੈਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ। बल्कि ए पन्ने भी फड़े गए सतवंजा डेटेड उन्नीस पची अंडर थ्री हंड्रेड एंड एट सबसे टू थ्री फिफ्टी वन सबसे थ्री बी एन एस रजिस्टर किया जा चुका है और ह, मैं माध्यम राही फरीदकोट कोटकपुरा जैतो जिन्हें भी अपने व्यापारी भा ने किसी भी अगर इस तरह की कोई कॉल आई है तो बिना डरे साढ़े तक आन ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵਿੱਚ ਸਟ੍ਰੈਸ ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ 'ਚ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਗ੍ਰਾਕਿਤਾ ਔਰ ਐਂਡ ਟੂ ਐਂਡ ਇਹਨੂੰ ਬੱਸ ਕਿਹਾ ਹੈ ਹੁਣ ਇਹਨਾਂ ਦੀ ਅਸੀਂ ਪੁੱਛਕਿਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਜਾਂ ਕਿਸ ਕਿਸ ਨੂੰ ਕੀਤੀ ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨ ਕਾਲਸ ਕੀਤੀਆਂ ਹੋਣ ਗਿਆ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੀ ਅਸੀਂ ਇਹ ਬੰਦੇ ਫੜ ਚੁੱਕੇ ਹਾਂ ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ ਮਣ ਜਿਵੇਂ ਤੁਸੀਂ ਜੇ ਵਿਸ਼ਵਾਸ ਦਿਵਾਓ ਕਿ ਬੈਂਕ ਦਾ ਨਾਮ ਹੈ ਇਹ ਅਗਰੇ ਸੀ ਜਾਂ ਉਹਨਾਂ ਦਾ ਨਾਮ ਵਰਤਦੇ ਸੀ ਜੀ ਉਹਨਾਂ ਦਾ ਪ੍ਰਾਈਮਾ ਫੇਸ ਹੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤਦੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕਿ ਸੋਰੀ ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਅਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਅਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ ਇਹ ਫਰਸਟ ਟਾਈਮਰਸ ਨੇ ਬਟ ਯੈਸ ਬਟ ਐਂਡਿਓ ਸਾਨੂੰ ਇੱਕ ਲੀਡ ਮਿਲੀ ਸੀ ਕਿ ਜਿਸ ਆਪਸੇ 1-2 ਦਿਨ ਪਹਿਲਾਂ ਇਹ ਭਟਿੰਡਾ ਇੱਕ ਬੰਦੇ ਨੂੰ ਮਾਰਨ ਪੁੱਟਣ ਵਾਸਤੇ ਗਏ ਸੀ। ਔਰ ਉਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ। ਸੋ ਇਹ ਇਹਨਾਂ ਦਾ ਕਿਰਦਾਰ ਮੜਾ ਹੈ ਇੱਕ ਕ੍ਰਾਈਮ ਦੇ ਰਾਸਤੇ ਆਲਰੇਡੀ ਇਹ ਤੁਰ ਪਏ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਆਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਅ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲਵ ਲੈਂਦੇ ਸੀ ਤਾਂ ਫਿਰ ਇਹ ਐਕਸਟਰਸ਼ਨ ਬਾਲਸ ਕਰਦੇ ਸੀ ਜੀ ਫਿਲਹਾਲ ਤੱਕ ਨਹੀਂ ਬਟ ਇਨ ਦਾ ਨੈਕਸਟ 1 অর 2 ਡੇਸ ਜੋ ਵੀ ਬਰਾਮਤ ਹੋਏ ਹੁੰਦੀ ਅਸੀਂ ਤੁਹਾਨੂੰ ਦੱਸਾਂ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹਨ ਪ੍ਰਾਈਮਰ ਫੇਸ ਹੀ ਇਹ ਹੀ ਲੱਗਦਾ ਹੈ ਕਿ ਇਹੀ ਦਿਨ ਸੀ ਜਿਹੜੇ ਇਸ ਕੰਮ 'ਚ ਸੀ ਇਹਨਾਂ ਨੇ ਆਪਣਾ ਨਵਾਂ ਗੈਨ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖਾਂਗੇ